ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਜਿਹੜਾ ਚੈਨਲ Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਬਾਈ, ਨਾਮ ਤੇ ਐਡਰੈਸ
ਵਧੀਆ ਜੀ। ਨਾਮ ਸਾਗਰ ਵੀਰੇ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰ ਫੂਲ ਸ਼ਹਿਰ ਹੈ, ਨਸਲਾਪੁਰ ਪਿੰਡ ਪੈ ਜਾਂਦਾ ਵੀਰੇ ਆਪਾਂ ਨੂੰ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਚਾਰ ਬਵੰਜਾ ਜੀ।
ਠੀਕ ਹੈ ਬਾਈ, ਕਿਹੜਾ ਸੂਆ ਸੂਈ ਹੈ? ਜਰਸੀ ਹੈ?
ਜਲਸੀ ਆ ਬਈ, ਫੁੱਲ ਕਰਦਾ ਬੈਠਦਾ ਐਚ ਐਫ ਬੈਠ ਜਿਹੜੀ ਆ, ਠੰਡੀ ਸੀਲ ਬਥੇਰੀ ਆ।
ਸਹੀ ਹੈ। ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਹਾਂ ਲੇਵਾ ਦਿਖਾਏ ਡਾਕਟਰ।
ਸੂਆ ਕਿਹੜਾ ਸਾਗਰ?
ਬਈ ਇਹ ਮਾਲੇ ਦਾ ਪਹਿਲਾਂ ਨਹੀਂ ਹੈ, ਦੂਜੀ ਆ।
ਓਕੇ
ਤੇ ਆਲਾ ਕਹਿ ਨੂੰ ਕਹਿੰਦੇ ਨੇ ਦੁੱਧ ਦੇ ਦੂ ਸਤਾਰਾਂ ਕਿਲੋ ਦੇ ਅਠਾਰਾਂ ਦਾ ਕੱਦ ਫੁੱਲ, ਸੋਹਣੀ ਸੁਨੱਖੀ ਬਥੇਰੀ ਆ, ਥਣ ਮੁੱਠੀ ਵਾਲਾ ਹੀ ਆ ਬਈ ਯਾਰ।
ਓਕੇ। ਹੂੰ, ਕਦੋਂ ਸੂਈ ਹੈ ਵੀਰੇ?
ਲੈ ਇਹ ਕੱਲ ਦੀ ਸੂਈ ਬਈ, ਜੇਰ ਜੂਰ ਦੀ ਸਾਰੇ ਕਾਜ ਆਪਣੀ ਗਾਰੰਟੀ ਹੋਊ।
ਓਕੇ।
ਮਾਲਕ ਨੇ ਘਰੇ ਸੂਈ ਸਵਾਈ ਲਿਆਂਦੀ ਆਪਾਂ ਤਾਂ।
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ।
ਥਣ ਥੁਣ ਤਾਂ ਇੱਕ ਨੰਬਰ ਆ ਡਾਕਟਰ ਆ। ਲੈ ਠੰਡੀ ਇੰਨੀ ਆ, ਲੈ ਇੱਥੋਂ ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ, ਲੈ ਕੁਛ ਨਹੀਂ ਕਹਿੰਦੀ।
ਹਾਂ, ਬੱਚਾ ਕੀ ਦੇਤਾ ਇਹਨੇ?
ਬੱਚਾ ਦਾ ਬੱਚਾ ਦੇ ਦਾ ਮਗਰ ਤਾਂ ਲੇਵਾ ਦੇਖ ਕਿੱਥੋਂ ਸਟਾਰਟ ਆ ਡਾਕਟਰ ਆ।
ਠੀਕ ਹੈ ਬਾਈ, ਸਹੀ ਗੱਲ ਆ। ਲੈ ਆਰਡਰ ਦੇਖੋ ਬਾਈ, ਕਮਾਲ ਦਾ, ਪੂਰਾ ਫਿੱਟ ਫਿੱਟ ਲੇਵਾ ਹਨਾ।
ਜਿਹੜਾ ਗੇਟ ਖੇਡ ਤੇ ਤਾਂ ਥਾਣੀ ਪਿਆ ਡਾਕਟਰ ਮਿਣ ਕੇ ਲਾਇਆ ਹੁੰਦਾ ਹੈਗਾ।
ਹੂੰ, ਗਿੱਟ ਗਿੱਟ ਤੇ ਥਣ ਪਿਆ।
ਬੱਚੀ ਹੁੰਦੀ ਬਹੁਤ ਸੋਹਣੀ, ਬਹੁਤ ਕੁਆਲਿਟੀ ਆ, ਦੇ ਬੱਚਾ ਦਿੱਤਾ ਬਹੁਤ ਚੰਗੀ ਆ ਬਾਈ, ਇਹ ਫੁੱਲ ਕੁਆਲਿਟੀ ਵਾਲੀ, ਰੰਗ ਰੰਗ ਬਹੁਤ ਚੰਗਾ, ਕੱਦ ਵਾਲੀ।
ਸਹੀ ਗੱਲ ਆ ਬਾਈ, ਬੈਡ ਵੀ ਬਹੁਤ ਚੰਗੀ ਹੈ। ਹੂੰ, ਸਹੀ ਆ।
ਹਜੇ ਥੋੜਾ ਲੱਕਾ ਮਾਰਿਆ ਬਸ ਸੂਏ ਚ ਪਸ਼ੂ ਦਾ, ਜਦੋਂ ਲੱਕੜ ਉਹ ਕੱਢ ਗਈ ਦੁੱਧ ਤੇ ਆ ਗਈ ਬਾਹਰ, ਬਹੁਤ ਸੋਹਣੀ ਬਣ ਜਾਣੀ ਆ ਬਾਈ।
ਹੂੰ, ਲੈ ਬਈ ਥਣ ਦੇਖੋ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਫੇਸ ਦੀ ਬਿਊਟੀ ਵੀ ਕਮਾਲ ਦੀ ਹੈ, ਕੱਦ, ਬਿਲਡ, ਬਰੀਡ ਇੱਕ ਨੰਬਰ ਹੈ ਕਰਮਾ, ਕਿਆ ਬਾਤ, ਬੋਲੀ ਬਰੀਡ ਆ ਨਾ ਬੈਡ।
ਬਹੁਤ ਸੋਹਣਾ ਫੇਸ ਆ ਬਾਈ ਯਾਰ, ਬਾਹਲੀ ਕੁਆਲਿਟੀ ਡਾਕਟਰ।
ਹੂੰ, ਤੋਰਾ ਚੈੱਕ ਕਰੋ, ਤੋਰਾ ਵੀ ਕਰਮਾਈ ਦਾ ਇੱਕ ਨੰਬਰ ਆ।
ਵਜਨ ਪੈਰਾਂ ਪੂਰਾਂ ਦੀ ਇੱਕ ਨੰਬਰ ਹੋ ਡਾਕਟਰ।
ਹੂੰ, ਕਿਆ ਬਾਤ ਆ ਬਾਈ।
ਠੰਡੀ ਆਈ ਨਹੀਂ ਵਿਚਾਰੀ, ਜਿੱਥੇ ਮਰਜ਼ੀ ਰੋਲਾ, ਕੁਛ ਨਹੀਂ ਕਹਿੰਦੀ। ਲੈ ਐ ਨੀ ਵੀ ਲੱਤਾਂ ਵਾਲੀ ਹੋਊਗੀ, ਭਾਵੇਂ ਜਵਾਕ ਚੋਈ ਚੱਲੇ, ਚੋਣ ਚਾਣ ਦੀ ਇੱਕ ਨੰਬਰ ਆ ਪੋਲੀ ਪੂਰੀ।
ਠੀਕ ਆ ਬਾਈ, ਠੰਡੀ ਐ ਇੰਨੀ ਕਾ। ਸਹੀ ਗੱਲ ਆ। ਹੂੰ, ਕੀ ਮੁੱਲ ਆ ਜਾਇਜ਼ ਆ ਸਾਗਰੇ ਦਾ?
ਡਾਕਟਰ ਮੁੱਲ ਕਰਾਉਣ ਵਾਲਾ ਪੈਂਹਠ ਸੱਤਰ ਜਿਹੜਾ ਮਰਜ਼ੀ ਲੈ, ਜਿਹੜਾ ਸੱਠ ਹਜ਼ਾਰ ਰੁਪਏ ਆਪਾਂ ਲੈਣਾ ਉਹਦੇ ਬਸ ਖਾਲੀ ਛੋੜ ਹੀ ਕਰਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਲੈਣ ਦੇਣ ਵਾਲਾ ਮੁੱਲ ਆ। ਸੱਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇਣੀ ਆ, ਮੁੱਲ ਕਰਾਉਣਾ ਪੈਂਹਠ ਬਾਹਠ ਜਿੱਡਾ ਮਰਜ਼ੀ ਕਰਾ ਲਓ ਬਾਈ।
ਹਾਂ ਮੁੱਲ ਕਰਾਉਣ ਵਾਲਾ ਜਿੰਨਾ ਮਰਜ਼ੀ ਕਰਾਈ ਚੱਲੇ, ਮੁੱਲ ਵਾਲੇ ਚੱਕਰ ਚ ਪੈਣਾ ਜੀ।
ਹੂੰ, ਸਹੀ ਗੱਲ, ਜਾਇਜ਼ ਆ ਯਾਰ ਮੁੱਲ ਜਮਾ ਹਨਾ, ਖਿੱਚ ਕੇ ਮੁੱਲ ਰੱਖ।
ਜਮਾਂ ਜਾਏਗਾ, ਕਿਸੇ ਨੇ ਭਾਅ ਵੀ ਨਹੀਂ ਦੇਣਾ ਡਾਕਟਰ ਇਹ ਥਾਂਲੀ ਵਾਲੀ ਬੈਠ ਦਾ, ਬਸ ਛੋੜ ਹੀ ਹੋਊਗੀ ਨਾ।
ਹੂੰ, ਠੀਕ ਆ,
ਜਦੋਂ ਨੂੰ ਤੁਹਾਨੂੰ ਪੈਂਹਠ ਮੰਗਦੇ ਤਾਂ ਵੀ ਵੇਚ ਦਾਂਗੇ ਆਪਾਂ, ਪਰ ਆਪਾਂ ਜਾਇਜ਼ ਹੀ ਉਹ ਕਰਨਾਗਾ।
ਸਹੀ ਗੱਲ ਆ ਬਾਈ। ਹਾਂ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ ਐਂ ਬਹਿ ਜਾ ਹਨਾ।
ਨਾ ਨਾ ਕੁਛ ਨਹੀਂ ਕਹਿੰਦੀ ਡਾਕਟਰ, ਜਿਵੇਂ ਮਰਜ਼ੀ।
ਹੂੰ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ
ਕਿਆ ਬਾਤ।
ਇਧਰੋਂ ਦਿਖਾ ਦੇ ਡਾਕਟਰ ਥਣ ਕਿਹੋ ਜਿਹਾ, ਬੱਚਾ ਬੱਚਾ ਹਟਣ ਦੀ ਕੋਈ ਲੋੜ ਹੀ ਨਹੀਂ ਯਾਰ।
ਹੂੰ,
ਲੈ ਚਵਾਈ ਦੇਖੀ ਬਈ ਲੱਗੀ,
ਠੀਕ ਆ। ਹੂੰ, ਚਵਾਈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚਵਾਉਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚਵਾਈ ਚ ਵੀ ਇੱਕ ਨੰਬਰ ਡਾਕਟਰ।
ਠੰਡੀ ਸੀ, ਬਾਹਲੀ ਚੰਗੀ ਚਵਾਈ ਆ ਯਾਰ।
ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ, ਇੱਕ ਨੰਬਰ ਲੈ।
ਚਵਾਈ ਜੂ ਦਾ ਡਾਕਟਰ ਹੱਥ ਨਾਲ ਲਾਵੇ ਕੋਈ ਬੰਦਾ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਆ, ਬਾਹਲਾ ਚੰਗਾ ਚੋਣ ਆ ਹਨਾ।
ਜਰਬਾਰ ਫਰਕ ਆ ਤੁਹਾਡਾ ਡਾਕਟਰ, ਇੱਕ ਨੰਬਰ ਆ ਚਵਾਈ ਜੀ ਦਾ।
ਹੂੰ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ।
ਥਣਾ ਥਣਾ ਤਾਂ ਭਾਵੇਂ ਬੇਫਿਕਰ ਹੋ ਕੇ ਆ ਜਾ ਅਗਲਾ ਯਾਰ, ਹੱਥ ਨਾਲ ਲਾਵੇ, ਆਪਣੀ ਫੁੱਲ ਗਾਰੰਟੀ ਹੋਊ।
ਹੂੰ, ਬਾਕੀ ਠੰਡੀ ਸੀਲ ਆ, ਜਰਸੀ ਵੈੜ ਆ, ਮੰਗ ਬਹੁਤ ਆ, ਮਿਲਦੀ ਘੱਟ ਆ ਬਹੁਤ।
ਲੈ ਫਿਟਿੰਗ ਆ ਲੈ ਬਾ ਡਾਕਟਰ, ਫੁੱਲ ਕੱਦ ਵਾਲੀ ਬੈੜ ਆ।
ਹੂੰ,
ਅਕਲ ਨਿਕਲ ਨਿਕਲ ਨਿਕਲਣਾ, ਕੱਦ ਬਹੁਤ ਆ ਬੈੜ ਦਾ। ਥਾਂ ਲੇਵਾ ਦੇਖ ਕੇ ਜਾਂ ਲੱਗਿਆ ਡਾਕਟਰ, ਇਹ ਨਿਕਲਦੀ ਨੀ।
ਬਾਕੀ ਯਾਰ ਵੀਰੇ ਆਹ ਰੇਟ ਨਹੀਂ ਮਿਲਦਾ ਬਾਈ ਸਾਡੇ।
ਮੁਫਤ ਦੇ ਭਾਅ ਬਈ ਹੁਣ ਤਾਂ ਯਾਰ।
ਹੂੰ, ਜਮਾ ਜਾਇਜ਼ ਮੁੱਲ ਆ, ਜਰਸੀ ਤਾਂ ਉਹੀ ਤੇਜ਼ ਹੋਈ ਪਈ ਆ।
ਜਰਸੀ ਦੀ ਡਿਮਾਂਡ ਫੁੱਲ ਆ ਬਈ ਯਾਰ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ?
ਬਈ ਇਹ ਰਾਤ ਸੂਈ ਆ ਬੈੜ, ਫੁੱਲ ਵੱਡੀ ਦਾ, ਵੀਹ ਕਿਲੋ ਟੌਪ ਲੂਣ ਦਾ।
ਹੂੰ,
ਇਹ ਕ੍ਰੌਪ ਪਾਣਾ ਜਰਸੀ ਜੋ ਮੰਨ ਗਏ, ਵਜਨ ਕੱਦ ਦਾ ਬਹੁਤ ਜ਼ਿਆਦਾ ਬੈੜ ਦਾ।
ਓਕੇ। ਹੂੰ, ਸਹੀ ਆ।
ਤੇ ਥਾਂ ਲੇਵਾ ਅੰਤੀ ਕੋਈ ਨਹੀਂ, ਬਾਈ ਤੇਈ ਕਿਲੋ ਦੇਣ ਦੀ ਐਲਕਮੀ ਆ ਬੈੜ ਤੋਂ ਵੀਹ ਮੰਨ ਕੇ ਠੰਡਾ ਜਿਹੜਾ ਮਰਜੀ। ਫੈਟ ਸਾਢੇ ਚਾਰ, ਚਾਰ, ਸਾਢੇ ਚਾਰ ਜ਼ੀਰੋ ਫੈਟ ਹੋਣੀ, ਠੰਡੀ ਸੀਲ ਆ। ਜੇਰ ਜੂਰ ਆ ਪਏ ਬੱਚੀ ਦਿੱਤੀ ਨੇ ਬਹੁਤ ਟੌਪ ਦੀ ਮਗਰ ਬਈ।
ਬੱਚੀ ਬੜੀ ਚੰਗੀ ਬੱਚੀ ਦਿੱਤੀ ਆ ਹਨਾ।
ਬਾਹਲੀ ਕੁਆਲਿਟੀ ਹੈ ਡਾਕਟਰ।
ਬੱਚੀ ਦੇਖ ਬਾਈ, ਕਿਆ ਬਾਤ ਆ, ਟੌਪਰ ਪੀਸ ਦਿੱਤਾ ਜਮਾ ਬੱਚੀ ਦਾ।
ਜੇਰ ਜੂਰ ਦੀ ਥਣਾ ਥਣਾ ਦੀ ਇੱਕ ਨੰਬਰ ਫੁੱਲ ਗਾਰੰਟੀ ਹੋ ਆਪਣੀ, ਉਹ ਨਹੀਂ ਕੰਮ ਹੋ।
ਹੂੰ, ਜੇ ਰਾਹ ਪਈ ਆ ਬੱਠਲ 'ਚ ਕੰਪਲੀਟ ਆ, ਓਕੇ ਆ ਬਾਈ। ਹੂੰ ਹੂੰ, ਸਹੀ ਗੱਲ ਆ ਬਾਈ।
ਬੱਚੀ ਬਹੁਤ ਕੁਆਲਿਟੀ ਵਾਲੀ ਹੈ, ਨਾਲ ਉੜਾ ਲੇਵੇ ਤੇ ਬਹੁਤ ਆ ਬੈਠ ਦੇ।
ਕੱਦ ਬੈੱਡ ਲੇਵਾ ਥਾਣ ਇੱਕ ਨੰਬਰ, ਕੱਲੀ ਕੱਲੀ ਨਾੜ ਪੂਰੀ ਵਿੱਥੀ ਦੇ ਥਾਣ। ਚਵਾਈ ਕਿਵੇਂ ਆ ਸਾਗਰ?
ਬਾਹਲੀ ਨਹੀਂ ਆਇਆ ਚੰਗੇ ਭੋਲੀ ਬਈ ਯਾਰ ਬੈਠ ਦੇ।
ਠੀਕ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕੱਦ ਵਜਨ ਫੁੱਲ ਆ ਬਾਈ, ਛੋਟੀ ਨਾ ਮੰਨਿਓ, ਚੰਗੀ ਆ, ਜਾਨ ਵਾਲੀ ਆ, ਫਲੀ ਵੀ ਆ ਬਾਈ।
ਤੋਰਾ ਤਾਰਾ ਦੇਖ ਬੈਠ ਦਾ ਕਿਹੋ ਜਿਹਾ ਲੈ,
ਕਿਆ ਬਾਤ, ਸਹੀ ਗੱਲ ਆ ਬਾਈ।
ਬਹੁਤ ਪਲੀ ਬੈੜ ਆ ਬਈ।
ਬਾਕੀ ਦੋ ਨਗ ਮਿਲ ਜਾਣੇ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂ, ਇੱਕ ਬੱਚੀ ਮਿਲ ਜੂ ਨਾਲ ਇਹਦੇ ਦਾ ਬਈ ਯਾਰ।
ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ ਦਾ। ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਕਰਾਉਣ ਦਾ ਡਾਕਟਰ ਪਚਾਸੀ ਨੱਬੇ ਜੇ ਇਹ ਕਰਾ ਤਾਂ ਵੀ ਵਿਕ ਜੂ, ਆਪਾਂ ਬਹੱਤਰ ਹਜ਼ਾਰ ਰੁਪਏ ਲੈਣਾ। ਮੁੱਲ ਕਰਾਉਣਾ ਜਿਹੜਾ ਚੱਕਰਾਂ ਆਪਣਾ ਪਚਾਸੀ ਹਜ਼ਾਰ ਹੀ ਹੈ ਬਈ।
ਠੀਕ ਆ ਬਾਈ, ਠੀਕ ਆ ਬਾਈ।
ਮੈਂ ਬਹੱਤਰ ਹਜ਼ਾਰ ਰੁਪਏ ਲੈਣਾ, ਜੋ ਕੱਲੀ ਛੋੜ ਹੀ ਕਰਾਂਗੇ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਪਚਾਸੀ ਹਜ਼ਾਰ ਕਰਾ ਲਓ ਹਨਾ, ਬਹੱਤਰ ਹਜ਼ਾਰ ਤੋਂ ਛੋੜ ਹੀ ਹੋ।
ਬੈੜ ਦਾ ਪਚਾਸੀ ਹਜ਼ਾਰ ਦੀ ਆ ਬਈ ਯਾਰ, ਇਹ ਜਿਹੇ ਜੁਗਾੜ ਵਾਲੀ ਬੈੜ ਆ।
ਸਹੀ ਗੱਲ ਆ ਬਾਈ। ਲੇਵਾ ਥਾਣੀ ਬੜਾ ਚੰਗਾ ਯਾਰ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ।
ਬਹੁਤ ਚੰਗੀ ਚਵਾਈ ਚੂਈ ਦੀ ਬੈੜ ਆ, ਇੱਕ ਨੰਬਰ ਆ ਬਈ। ਤੇ ਉਧਰ
ਬਾਕੀ ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਹੈ।
ਬਹੁਤ ਕੁਆਲਿਟੀ ਵਾਲੀ ਵੱਛੀ ਦਿੱਤੀ ਆ ਬਈ ਯਾਰ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ।
ਠੰਡੀ ਸੀਲ ਦਾ ਡਾਕਟਰ ਬਹੁਤ ਆ ਬੈੜ, ਜਿਵੇਂ ਮਰਜੀ ਕੋਈ ਮਰਜੀ ਚੋਈ ਲੈ, ਪੋਲੀ ਪਾਲੀ ਵਧੀਆ, ਮਸ਼ੀਨ ਤੇ ਲਾ ਲੈ ਭਾਵੇਂ ਹੱਥੀਂ ਚੋਲੇ ਵਾਲਾ, ਉਹ ਕੰਮ ਤੋਂ ਬੇਫਿਕਰ ਹੋ ਜੀ ਯਾਰ।
ਹੂੰ, ਠੀਕ ਹੈ ਵੀਰੇ। ਬਾਕੀ ਯਾਰ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਵੱਡੀ ਗੱਲ ਆ, ਆਹ ਭਾਅ ਨਹੀਂ ਮਿਲਣੇ ਕਰੇ ਬਾਈ।
ਮੁੱਲ ਨਹੀਂ ਆਪਣੇ ਵਾਲਾ ਦੇ ਸਕਦਾ ਡਾਕਟਰ ਕੋਈ, ਇਹ ਭਾਅ ਨਹੀਂ ਕੋਈ ਦੇ ਸਕਦਾ ਬਸ।
ਐਡੇ ਲੇਵੇ ਵਾਲੀ ਬੈੜ, ਐਡੇ ਕੱਦ ਵਾਲੀ, ਵਜਨ ਵਾਲੀ, ਆਹ ਰੇਟ ਨਹੀਂ ਮਿਲਣੇ।
ਫੁੱਲ ਵੱਡੀ ਵਹਿੜ ਆ ਵੀਰੇ, ਛੋੜ ਖਾਣਾ ਨਹੀਂ ਆ।
ਹੂੰ, ਸਹੀ ਗੱਲ ਆ ਬਾਈ, ਖਿੱਚ ਕੇ ਮੁੱਲ ਆ। ਬਾਕੀ ਚਵਾਈ ਤੁਹਾਡੇ ਸਾਹਮਣੇ ਆਣੀ ਆ, ਨਿਆਣਾ ਪਾ ਨਹੀਂ ਪਾਉਣਾ ਨਾ ਪਾ।
ਹਾਏ ਤਾਂ ਯਾਰ ਬਈ ਤੜਕੇ ਹੀ ਸਾਫ਼ ਕਰੀਏ ਬੜਾ, ਐ ਨੀ ਗੱਲ ਚਾਰ ਪੰਜ ਕਿਲੋ ਗੂੰਦ ਦੀ ਮਰਜੀ ਕੱਢੀ ਵੀ ਆ।
ਹੂੰ,
ਤੇ ਹਜੇ ਦੁੱਧ ਤੇ ਆ ਕੇ ਬੈੜ ਤਾਂ ਤੁਰਿਆ ਨਹੀਂ ਜਾਣਾ, ਡੰਗ ਤੇ ਉਦੋਂ ਵੱਧ ਹੋਇਆ ਕਰੂਗਾ।
ਠੀਕ ਆ, ਠੀਕ ਆ ਬਾਈ।
ਲੈ ਬਈ ਯਾਰ।
ਲੈ ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬੜੀ ਚੰਗੀ ਚਵਾਈ ਹੈ ਕਿ ਨਹੀਂ।
ਥੱਲੇ ਇੱਕ ਨੰਬਰ ਆ ਡਾਕਟਰ ਲੈ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ, ਜਮਾ ਹੀ ਬੌਲਾ ਯਾਰ ਹਨਾ, ਜਮਾ ਬੌਲਾ ਗਾ।
ਜਮਾ ਬਹੁਤ ਡਾਕਟਰ ਆਈ ਆਪਾਂ ਤੜਕੇ ਕੱਢਿਆ ਲੈ।
ਹੂੰ, ਪੂਰਾ ਮੋਟਾ ਮੋਟਾ ਚੋਣ ਆ, ਕਿਆ ਬਾਤ ਆ, ਬੜੀ ਚੰਗੀ ਚਵਾਈ ਆ।
ਲੈ। ਥੱਲੇ ਦਾ ਅਗਲਾ ਬੇਫਿਕਰ ਹੋਏ ਯਾਰ, ਥੱਲੇ ਦਾ ਆਪਣੀ ਗਾਰੰਟੀ ਹੋਊ ਜੇਰ ਦੀ, ਭਾਰ ਦੀ, ਗਾਈਆਂ ਦੀ ਫੁੱਲ ਗਾਰੰਟੀ ਥਾਂ ਉਹਨਾਂ ਦੀ।
ਹੂੰ, ਠੀਕ ਹੈ, ਓਕੇ,
ਉਹ ਨੀ ਕੰਮ ਵੀ ਆਪਾਂ ਕਹਿ ਦੀ ਤਾਂ ਗੱਲਾਂ ਹੋਰ ਨਿਕਲਣ, ਜਿਹੜੀ ਕਹਿ ਤੀ ਉਨੀ ਨਿਕਲੂ ਬਾਈ ਯਾਰ।
ਠੀਕ ਹੈ ਬਾਈ।
ਤੁਹਾਨੂੰ ਥਾਂ ਲੇਵਾ ਦਿਖਾ ਦੇ ਡਾਕਟਰ ਕਿਹੋ ਜਿਹਾ ਬੱਚੇ ਨੂੰ ਮਗਰੋਂ ਵੀ ਲੈ, ਪੂਰੀ ਕੁਆਲਿਟੀ ਵਾਲੀ ਬੈੜ ਆ ਗਈ।
ਹੂੰ, ਲੈ ਬਾਈ ਬਾਹਲਾ ਫਿੱਟ ਫਿੱਟ ਪਿਆ ਕਰਮ ਵਾਲੀ ਦਾ।
ਬਹੁਤ ਵਜਨ ਬੁਝਣਾ ਬੈੜ ਨੂੰ ਬਾਈ ਯਾਰ।
ਹੂੰ, ਸਹੀ ਗੱਲ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।